ਹਾਂਜੀ, ਸਤਿ ਸ੍ਰੀ ਅਕਾਲ, ਮੈਂ ਜਸਵੀਰ, ਤੁਹਾਡਾ ਸਵਾਗਤ ਹੈ Jasveer Kaur Rasoi ਦੇ ਵਿੱਚ। ਅੱਜ ਜੀ ਬਣਾਵਾਂਗੇ ਆਪਾਂ ਜੀ ਜੋਧਪੁਰ ਦੀ ਪ੍ਰਸਿੱਧ ਹੈ ਨਾ ਜਿਹੜੀ ਕਚੌਰੀ, ਆਪਾਂ ਉਹ ਬਣਾਵਾਂਗੇ। ਆਪਾਂ ਉਹ ਆਪਾਂ ਅੱਜ ਘਰ ਵਿੱਚ ਹੀ ਬਣਾ ਕੇ ਤਿਆਰ ਕਰ ਲਾਂਗੇ। ਇਹ ਮੇਵਾ ਕਚੋਰੀ ਆ, ਆਪਣੇ ਜੋਧਪੁਰ 'ਚ ਬਾਹਲੀ ਮਸ਼ਹੂਰ ਹੈ ਇਹ, ਅਤੇ ਜਿਹੜਾ ਕੋਈ ਜਾਂਦਾ ਉੱਥੇ ਜ਼ਰੂਰ ਖਾ ਕੇ ਆਉਂਦੇ ਆ, ਨਾਲੇ ਲੈ ਕੇ ਵੀ ਆਉਂਦੇ ਆ। ਅਤੇ ਅੱਜ ਆਪਾਂ ਬਣਾਵਾਂਗੇ ਜੀ ਘਰੇ। ਆਹ ਆਪਾਂ ਨਾ ਖੋਆ ਆਪਣੇ ਕੋਲੇ, ਇਹ ਹੈ ਜੀ ਕੇਸਰ ਵਾਲਾ। ਆਪਾਂ ਨਾ ਪਨੀਰ ਸੈਂਡਵਿਚ ਬਣਾਇਆ ਸੀ ਅਤੇ ਉਹਦੇ ਵਿੱਚੋਂ ਇਹ ਮੇਰਾ ਮਾਵਾ ਬਚਿਆ ਸੀ, ਉਹ ਆਪਾਂ ਹੁਣ ਵਰਤਾਂਗੇ। ਅਤੇ ਇੱਕ ਕੌਲਾ ਆਪਾਂ ਲੈ ਲਿਆ ਮੈਦੇ ਦਾ ਅਤੇ ਅੱਧੀ ਕੁ ਕੌਲੀ ਲਈ ਆਪਾਂ ਚੀਨੀ ਦੀ ਚਾਸ਼ਨੀ ਬਣਾਵਾਂਗੇ। ਅਤੇ ਥੋੜ੍ਹੀ ਜਿਹੀ ਚਾਸ਼ਨੀ ਮੇਰੇ ਕੋਲ ਪਹਿਲਾਂ ਤੋਂ ਪਈ ਹੈ, ਤਾਂ ਕਰਕੇ ਮੈਂ ਥੋੜ੍ਹੀ ਲਈ ਹੈ। ਅਤੇ ਚਲੋ ਹੁਣ ਆਪਾਂ ਨਾ ਸਭ ਤੋਂ ਪਹਿਲਾਂ ਆਟਾ ਤਿਆਰ ਕਰਾਂਗੇ। ਹੁਣ ਆਟਾ ਆਪਾਂ ਵੱਡੇ ਬੌਲ ਵਿੱਚ ਪਾ ਲਿਆ ਅਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਘਿਓ। ਘਿਓ ਦੇਸੀ ਪਾਵਾਂਗੇ ਆਪਾਂ, ਕੋਈ ਵੀ ਪਾ ਸਕਦੇ ਹਾਂ ਵੈਸੇ, ਜਿਹੜਾ ਆਪਾਂ ਰਸੋਈ 'ਚ ਵਰਤਦੇ ਹਾਂ। ਮੈਂ ਇੱਕ ਵਾਰੀ ਤਿੰਨ ਚਮਚ ਪਾਉਂਗੀ ਅਤੇ ਆਪਾਂ ਹੁਣ ਮੋਣ ਆਪਾਂ ਮਸਲ ਲਾਂਗੇ। ਜੇ ਮੁੱਠੀ ਵੱਜ ਗਈ ਤਾਂ ਆਪਾਂ ਨੂੰ ਤਿੰਨ ਚਮਚੇ ਕਾਫੀ ਹੈ, ਨਹੀਂ ਤਾਂ ਫਿਰ ਆਪਾਂ ਨੂੰ ਥੋੜ੍ਹਾ ਜਿਹਾ ਹੋਰ ਪਾ ਲਾਂਗੇ। ਮੋਣ ਨਾ ਆਪਾਂ ਵਿੱਚ ਮਿਕਸ ਕਰ ਲਿਆ ਮੈਦੇ ਦੇ, ਤਾਂ ਦੇਖੋ ਵਧੀਆ ਮੁੱਠੀ ਵੱਜੀ ਜਾਂਦੀ ਹੈ ਅਤੇ ਮੋਣ ਆਪਣਾ ਬਹੁਤ ਹੈ। ਤਿੰਨ ਚਮਚ ਆਪਾਂ ਪਾਏ ਸੀ ਵੱਡੇ। ਅਤੇ ਹੁਣ ਆਪਾਂ ਇਹ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਨਾ ਆਪਾਂ ਸੌਫਟ ਜਿਹਾ ਆਟਾ ਤਿਆਰ ਕਰ ਲਾਂਗੇ ਇਹਦਾ। ਆਪਾਂ ਨਾ ਸੌਫਟ ਜਿਹਾ ਆਟਾ ਤਿਆਰ ਕਰ ਲਿਆ, ਉੱਤੇ ਥੋੜ੍ਹਾ ਜਿਹਾ ਘਿਓ ਲਾ ਦਿਆਂਗੇ ਅਤੇ ਹੁਣ ਆਪਾਂ ਇਹਨੂੰ ਢੱਕ ਕੇ ਰੱਖ ਦਿਆਂਗੇ। ਅਤੇ ਹੁਣ ਆਪਾਂ ਨਾ ਮਾਵਾ ਤਿਆਰ ਕਰਾਂਗੇ। ਮਾਵੇ ਵਾਸਤੇ ਮਾਵਾ ਤੁਹਾਨੂੰ ਮੈਂ ਵਿਖਾਇਆ ਹੀ, ਅਤੇ ਹੁਣ ਆਪਾਂ ਇਹ 'ਚ ਮਸਾਲੇ ਪਾਵਾਂਗੇ। ਆਹ ਆਪਾਂ ਛੋਟਾ ਜਿਹਾ ਪੀਸ ਦਾਲਚੀਨੀ ਦਾ ਲਿਆ, ਦੋ ਲੌਂਗ ਲਏ ਆ ਅਤੇ ਦੋ ਹੀ ਇਲਾਇਚੀਆਂ ਅਤੇ ਚਾਰ ਤੋਂ ਪੰਜ ਆਪਣੀਆਂ ਕਾਲੀਆਂ ਮਿਰਚਾਂ ਅਤੇ ਇੱਕ ਆਪਣਾ ਜਾਇਫਲ ਹੈ, ਇਹਨੂੰ ਆਪਾਂ ਥੋੜ੍ਹਾ ਜਿਹਾ ਕੱਦੂਕਸ ਕਰਕੇ ਪਾਵਾਂਗੇ, ਬਿਲਕੁਲ ਥੋੜ੍ਹਾ ਜਿਹਾ। ਆਹ ਆਪਣੀ ਵੱਡੀ ਇਲਾਇਚੀ ਹੈ, ਉਹਦੇ ਦਾਣੇ ਆ, ਇਹਨਾਂ ਦਾ ਨਾ ਆਪਾਂ ਕੁੱਟ ਕੇ ਖਲਵੱਟੇ ਦੇ ਵਿੱਚ ਪਾਊਡਰ ਬਣਾ ਲਾਂਗੇ। ਹੁਣ ਨਾ ਆਪਾਂ ਪੈਨ ਰੱਖ ਲਿਆ ਅਤੇ ਆਪਣਾ ਮਾਵਾ ਇਹਦੇ ਵਿੱਚ ਪਾ ਲਿਆ, ਗੈਸ ਸਲੋ ਆ। ਅਤੇ ਇੱਧਰ ਆਪਾਂ ਨਾ ਮਸਾਲੇ ਵੀ ਉਹ ਕੁੱਟ ਲਏ ਅਤੇ ਆਹ ਜਾਇਫਲ ਆਪਾਂ ਨਾ ਪੀਸ ਲਿਆ, ਚੁਟਕੀ ਕੁ ਪਾਵਾਂਗੇ ਵਿੱਚ ਇੱਕ ਬਸ ਇਹਦੇ। ਆਹ ਮਸਾਲਾ ਆਪਾਂ ਨਾ ਮਾਵੇ ਵਿੱਚ ਪਾਵਾਂਗੇ। ਅਤੇ ਹੁਣ ਆਪਾਂ ਮਸਾਲੇ ਦੇ ਮਾਵੇ ਦੇ ਵਿੱਚ ਨਾ ਥੋੜ੍ਹਾ ਜਿਹਾ ਦੁੱਧ ਪਾਵਾਂਗੇ, ਬਿਲਕੁਲ ਥੋੜ੍ਹਾ ਜਿਹਾ ਪਾਵਾਂਗੇ। ਬਸ ਸਲੋ ਗੈਸ 'ਤੇ ਨਾ ਆਪਾਂ ਇਹਨੂੰ ਤਿਆਰ ਕਰ ਲਾਂਗੇ। ਹੁਣ ਖੋਆ ਨਾ ਆਪਣਾ ਵਧੀਆ ਮੈਲਟ ਹੋ ਗਿਆ, ਕਿਉਂ ਫਰਿੱਜ 'ਚ ਰੱਖੇ ਤਾਂ ਥੋੜ੍ਹਾ ਜਿਹਾ ਕਰੜਾ ਹੋ ਜਾਂਦਾ, ਅਤੇ ਆਪਾਂ ਥੋੜ੍ਹਾ ਜਿਹਾ ਦੋ ਕੁ ਚਮਚੇ ਦੁੱਧ ਦੇ ਪਾਏ ਸੀ ਅਤੇ ਵਧੀਆ ਮੈਲਟ ਹੋ ਗਿਆ। ਹੁਣ ਆਪਾਂ ਜਿਹੜਾ ਮਸਾਲਾ ਪੀਸਿਆ ਸੀ ਨਾ, ਉਹ ਪਾ ਦਿਆਂਗੇ ਇਹਦੇ ਵਿੱਚ। ਆਪਾਂ ਚਮਚੇ ਦਾ ਚੌਥਾ ਕੁ ਹਿੱਸਾ ਪਾਵਾਂਗੇ। ਅਤੇ ਹੁਣ ਆਪਾਂ ਇਹਦੇ ਵਿੱਚ ਆਹ ਡਰਾਈ ਫਰੂਟ ਪਾ ਦਿਆਂਗੇ, ਕਾਜੂ ਆ ਅਤੇ ਪਿਸਤੇ ਆ, ਇਹ ਪਾ ਦਿਆਂਗੇ। ਹੁਣ ਆਪਾਂ ਇਹਨਾਂ ਨੂੰ ਮਿਕਸ ਕਰਕੇ ਨਾ ਅਤੇ ਆਪਾਂ ਇਹਨੂੰ ਪਲੇਟ 'ਚ ਕੱਢ ਕੇ ਅਤੇ ਠੰਡਾ ਕਰਾਂਗੇ। ਹੁਣ ਆਪਾਂ ਇਹਨਾਂ ਨੂੰ ਹੁਣ ਆਪਾਂ ਨਾ ਚਾਸ਼ਨੀ ਬਣਾਵਾਂਗੇ। ਖੋਆ ਆਪਣਾ ਠੰਡਾ ਹੁੰਦਾ ਅਤੇ ਆਪਾਂ ਅੱਧੀ ਕੌਲੀ ਲਈ ਹੈ ਖੰਡ ਦੀ ਅਤੇ ਅੱਧੀ ਪਾਵਾਂਗੇ ਆਪਾਂ ਇਹਦੇ ਵਿੱਚ ਪਾਣੀ ਦੀ। ਅਤੇ ਕੁਛ ਨਾ ਚਾਸ਼ਨੀ ਮੇਰੇ ਕੋਲ ਰਾਜ ਭੋਗ ਬਣਾਇਆ ਸੀ ਆਪਾਂ, ਉਹ ਚਾਸ਼ਨੀ ਮੇਰੇ ਕੋਲ ਪਈ ਹੈ ਅਤੇ ਉਹ ਮੈਂ ਵਿੱਚ ਇਹਦੇ ਮਿਲਾ ਦੂੰਗੀ। ਹੁਣ ਆਪਾਂ ਚੀਨੀ ਮੈਲਟ ਹੋ ਗਈ ਨਾ ਜਦੋਂ, ਫਿਰ ਆਪਾਂ ਦੋ ਤਿੰਨ ਮਿੰਟ ਇਹਨੂੰ ਫੇਰ ਪਕਾਵਾਂਗੇ। ਇਹਦੀ ਤਾਰ ਤੂਰ ਨਹੀਂ ਆਪਾਂ ਬਣਾਉਣੀ, ਵੈਸੇ ਚੀਨੀ ਮੈਲਟ ਕਰਨੀ ਹੈ ਜਾਂ ਥੋੜ੍ਹੀ ਜਿਹੀ ਚਿਪ ਚਿਪੀ ਜਿਹੀ ਬਣਾਵਾਂਗੇ। ਚੀਨੀ ਨਾ ਆਪਣੀ ਮੈਲਟ ਹੋ ਗਈ ਹੈ ਅਤੇ ਹੁਣ ਜਿਹੜੀ ਮੇਰੇ ਕੋਲ ਚਾਸ਼ਨੀ ਪਈ ਹੈ ਨਾ ਰਾਜ ਭੋਗ ਵਾਲੀ, ਆਪਾਂ ਉਹ ਵਿੱਚ ਹੀ ਪਾ ਦਿਆਂਗੇ ਇਹਦੇ। ਥੋੜ੍ਹਾ ਜਿਹਾ ਕਲਰ ਤਾਂ ਚੇਂਜ ਹੋਊਗਾ ਹੀ, ਕਿਉਂਕਿ ਇਹ 'ਚ ਆਪਾਂ ਆਪਾਂ ਕੇਸਰ ਵੀ ਪਾਇਆ ਅਤੇ ਫੂਡ ਕਲਰ ਵੀ ਪਾਇਆ, ਅਤੇ ਵੈਸੇ ਆਪਣੀ ਚਾਸ਼ਨੀ ਬਹੁਤ ਵਧੀਆ। ਹੁਣ ਆਪਾਂ ਇਹਨੂੰ ਦੋ ਤਿੰਨ ਮਿੰਟ ਉਬਾਲਾਂਗੇ। ਚਾਸ਼ਨੀ ਨਾ ਆਪਾਂ ਦੋ ਤਿੰਨ ਮਿੰਟ ਪਕਾ ਲਈ ਹੈ ਅਤੇ ਹੁਣ ਆਪਾਂ ਇਹਨੂੰ ਚੈੱਕ ਕਰ ਲੈਂਦੇ ਹਾਂ। ਆਹ ਦੇਖੋ, ਚਿੱਪ ਚਿੱਪ ਹੋਣ ਲੱਗ ਗਈ, ਜਿਵੇਂ ਸ਼ਹਿਦ ਕਰਦਾ ਨਾ ਉਵੇਂ ਹੈ। ਅਤੇ ਚਾਸ਼ਨੀ ਆਪਣੀ ਤਿਆਰ ਹੈ ਅਤੇ ਗੈਸ ਆਪਾਂ ਕਰ ਦਿਆਂਗੇ ਬੰਦ। ਹੁਣ ਆਪਾਂ ਮੇਵਾ mawa kachori ਸ਼ੁਰੂ ਕਰਦੇ ਬਣਾਉਣੀ। ਆਪਣਾ ਨਾ ਮਾਵਾ ਠੰਡਾ ਹੋ ਗਿਆ, ਦੇਖੋ ਬਹੁਤ ਹੀ ਵਧੀਆ ਬਣ ਗਿਆ ਠੰਡਾ ਹੋ ਕੇ। ਅਤੇ ਹੁਣ ਆਪਾਂ ਨਾ ਇਹਦੇ ਵਿੱਚ ਜੇ ਫਿੱਕ ਜੇ ਤਾਂ ਆਪਾਂ ਫਿੱਕਾ ਮਾਵਾ ਤਿਆਰ ਕਰਾਂਗੇ ਤਾਂ ਉਹਦੇ ਵਿੱਚ ਕੋਈ ਚਮਚ ਜਾਂ ਦੋ ਚਮਚ ਆਪਾਂ ਪੀਸੀ ਚੀਨੀ ਪਾ ਸਕਦੇ ਹਾਂ। ਅਤੇ ਮੇਰਾ ਪਹਿਲਾਂ ਤੋਂ ਨਾ ਮਿੱਠਾ ਹੀ ਹੈ, ਕਿਉਂਕਿ ਆਪਾਂ ਉਹ ਬਣਾਏ ਸੀ ਨਾ ਸੈਂਡਵਿਚ, ਅਤੇ ਮੇਰਾ ਮਾਵੇ 'ਚ ਖੰਡ ਪਾਈ ਹੋਈ ਸੀ। ਅਤੇ ਹੁਣ ਆਪਣਾ ਮਾਵਾ ਤਿਆਰ ਹੈ ਕਚੌਰੀਆਂ ਵਾਸਤੇ। ਹੁਣ ਆਪਾਂ ਕਚੌਰੀਆਂ ਸ਼ੁਰੂ ਕਰਦੇ ਬਣਾਉਣੀਆਂ। ਆਟਾ ਆਪਾਂ ਥੋੜ੍ਹਾ ਜਿਹਾ ਹੋਰ ਮਸਲ ਲੈਂਦੇ। ਆਟਾ ਆਪਣਾ ਬਹੁਤ ਵਧੀਆ ਤਿਆਰ ਹੋ ਗਿਆ ਅਤੇ ਹੁਣ ਆਪਾਂ ਨਾ ਇਹਦੇ ਛੋਟੇ ਛੋਟੇ ਪੇੜੇ ਕੱਢ ਲਾਂਗੇ। ਜਿਹੜੀਆਂ ਜੋਧਪੁਰ 'ਚ ਬਣਾਉਂਦੇ ਨਾ, ਉਹ ਤਾਂ ਬਹੁਤ ਵੱਡੀਆਂ ਹੁੰਦੀਆਂ, ਉਹ ਤਾਂ ਬੰਦਾ ਇੱਕ ਵੀ ਨਹੀਂ ਖਾ ਸਕਦਾ। ਆਪਾਂ ਬਣਾਉਣੇ ਆ ਜੀ ਘਰ ਵਿੱਚ, ਆਪਾਂ ਬਣਾਵਾਂਗੇ ਛੋਟੀਆਂ, ਜਿਹੜਾ ਇੱਕ ਬੰਦਾ ਖਾ ਸਕੇ। ਆਪਾਂ ਸਵਾਰ ਕੇ ਪੇੜਾ ਕਰਾਂਗੇ ਪਹਿਲਾਂ ਇਹਦਾ।
ਆਪਾਂ ਪੇੜਾ ਬਣਾ ਲਿਆ ਤੇ ਹੁਣ ਆਪਾਂ ਨਾ ਇਸ ਤਰ੍ਹਾਂ ਕਰਕੇ ਇਹਨੂੰ ਚੜਾਈ ਕਰੀ ਚੱਲਾਂਗੇ ਇਹਦੀ, ਤੇ ਵਿਚਾਲਾ ਨਾ ਆਪਾਂ ਮੋਟਾ ਹੀ ਰੱਖਣਾ ਥੋੜ੍ਹਾ ਜਿਹਾ, ਸਾਈਡ ਤੋਂ ਆਪਾਂ ਵਧਾਈ ਚੱਲਾਂਗੇ ਇਹਨੂੰ, ਇਸ ਤਰ੍ਹਾਂ ਕਰਕੇ ਸਾਈਡ ਤੋਂ ਵਧਾ ਲਾਂਗੇ, ਵਿਚਾਲਾ ਥੋੜ੍ਹਾ ਜਿਹਾ ਮੋਟਾ ਰੱਖ ਲਿਓ। ਹੁਣ ਆਪਾਂ ਇਹਦੇ ਵਿੱਚ ਮਾਵਾ ਪਾ ਦਿਆਂਗੇ, ਜਿੰਨਾ ਕੁ ਪੇੜੇ ਦੇ ਵਿੱਚ ਪਊਗਾ ਓਨਾ ਕੁ ਪਾ ਦਿਆਂਗੇ। ਹੁਣ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਕਰਕੇ ਵਿੱਚ ਨੱਪ ਨੱਪ ਕੇ ਨਾ ਵਿੱਚ ਫੋਲਡ ਕਰ ਦਿਆਂਗੇ। ਫਿਰ ਇਹਨੂੰ ਇਸ ਤਰ੍ਹਾਂ ਕਰਕੇ ਆਪਾਂ ਇਸ ਤਰ੍ਹਾਂ ਕਰਕੇ ਬਣਾ ਕੇ ਨਾ ਆਪਾਂ ਸਾਰੇ ਰੱਖ ਲਾਂਗੇ ਤੇ ਉਸ ਤੋਂ ਬਾਅਦ 'ਚ ਫੇਰ ਆਪਾਂ ਇਹਨੂੰ ਦਬਾਵਾਂਗੇ। ਇੱਕ ਵਾਰੀ ਆਪਾਂ ਐਵੇਂ ਰੱਖਾਂਗੇ ਇਹਨਾਂ ਨੂੰ। ਹੁਣ ਮੈਂ ਦੂਸਰਾ ਬਣਾਉਣੀ ਆ। ਉਸ ਤਰ੍ਹਾਂ ਕਰਕੇ ਹੀ ਆਪਾਂ ਇਹਨੂੰ ਫੈਲਾ ਲਾਂਗੇ। ਬਸ ਇਸ ਤਰ੍ਹਾਂ ਕਰਕੇ ਆਪਾਂ ਇਹਨਾਂ ਨੂੰ ਵਿੱਚੋਂ ਭਰ ਦਿਆਂਗੇ। ਆ ਉੱਤੋਂ ਐਕਸਟਰਾ ਆਟਾ ਥੋੜ੍ਹਾ ਜਿਹਾ ਜਿਹੜਾ ਲਹਿੰਦਾ ਉਹ ਲਾਹ ਦਿਓ, ਨਹੀਂ ਲਹਿੰਦਾ ਤਾਂ ਨਾ ਲਾਹੋ। ਇਸ ਤਰ੍ਹਾਂ ਕਰਕੇ ਆਪਾਂ ਹੁਣ ਸਾਰੀਆਂ ਬਣਾ ਕੇ ਰੱਖ ਲਾਂਗੇ। ਆਪਣੀਆਂ ਜੀ ਕਚੌਰੀਆਂ ਬਣ ਕੇ ਤਿਆਰ ਹੋ ਗਈਆਂ ਤੇ ਇੱਧਰ ਆਪਣਾ ਇੰਨਾ ਕੁ ਮਾਵਾ ਵੀ ਬਚ ਗਿਆ, ਆਪਣੇ ਫੇਰ ਕੰਮ ਆ ਜਾਊਗਾ। ਇਹਨੂੰ ਸਾਈਡ 'ਤੇ ਰੱਖ ਦਿੰਦੇ ਹਾਂ। ਹੁਣ ਇੱਧਰ ਆਪਣਾ ਘਿਓ ਰੱਖਿਆ ਹੋਇਆ, ਇਹ ਨਾ ਗਰਮ ਹੋ ਗਿਆ ਤੇ ਹੁਣ ਆਪਾਂ ਇਸ ਨੂੰ ਨਾ ਇਸ ਤਰ੍ਹਾਂ ਕਰਕੇ ਨਾ ਇਸ ਤਰ੍ਹਾਂ ਕਰਕੇ ਨੱਪਾਂਗੇ। ਇਸ ਤਰ੍ਹਾਂ ਕਰਕੇ ਇਸ ਤਰ੍ਹਾਂ ਕਰਕੇ ਆਪਾਂ ਇਹਨੂੰ ਦਬਾ ਦੇਣਾ। ਹੁਣ ਆਪਾਂ ਇਹਦੇ ਵਿੱਚ ਪੂੜੀ ਨੂੰ ਕਚੌਰੀ ਨੂੰ ਪਾ ਦਿਆਂਗੇ। ਤੇਲ ਬਹੁਤ ਜ਼ਿਆਦਾ ਗਰਮ ਨਹੀਂ ਹੋਣਾ ਚਾਹੀਦਾ, ਠੀਕ ਠੀਕ ਹੀ ਹੋਵੇ ਤੇ ਇਸ ਤਰ੍ਹਾਂ ਕਰਕੇ ਹੀ ਆਪਾਂ ਦੂਸਰੀਆਂ ਪਾ ਦਿਆਂਗੇ।
ਮਾਵਾ ਨਾ ਆਪਣੇ ਫਿਰ ਸਾਰੀ ਦੇ ਵਿੱਚ ਫੈਲ ਜੂਗਾ, ਇਸ ਤਰ੍ਹਾਂ ਕਰਾਂਗੇ ਨਾ ਜਦੋਂ। ਆਹ ਦੇਖੋ, ਥੋੜ੍ਹੇ ਥੋੜ੍ਹੇ ਬਬਲ ਆਉਣ ਲੱਗ ਗਏ। ਇੰਨਾ ਹੀ ਤੇਲ ਗਰਮ ਹੋਣਾ ਚਾਹੀਦਾ। ਆਪਣੀ ਕਚੌਰੀਆਂ ਨੂੰ ਨਾ ਤਿੰਨ ਮਿੰਟ ਹੋ ਗਏ, ਹੁਣ ਆਪਾਂ ਇਹਨਾਂ ਦੀ ਸਾਈਡ ਬਦਲ ਦਿਆਂਗੇ। ਅਤੇ ਹੁਣ ਆਪਾਂ ਥੋੜ੍ਹਾ ਜਿਹਾ ਤੇਜ਼ ਵੀ ਕਰਾਂਗੇ ਇਹਨੂੰ। ਹੁਣ ਨਾ ਆਪਣਾ ਸਲੋਅ ਹੈ ਬਿਲਕੁਲ, ਅਤੇ ਆਪਾਂ ਹੁਣ ਥੋੜ੍ਹਾ ਜਿਹਾ ਤੇਜ਼ ਕਰ ਦਿਆਂਗੇ। ਹੁਣ ਆਪਾਂ ਪੂਰੀਆਂ ਬਰਾਊਨ ਹੋਣ ਤੱਕ ਨਾ ਇਹਨਾਂ ਨੂੰ ਪਕਾਵਾਂਗੇ। ਆਪਣੀਆਂ ਕਚੌਰੀਆਂ ਨਾ, mawa kachori ਆਪਣੀ ਤਿਆਰ ਹੋ ਗਈ ਹੈ। ਆਹ ਦੇਖੋ, ਫੁੱਲ ਫੁੱਲ ਕੇ ਵਧੀਆ ਬਣ ਗਈਆਂ। ਹੁਣ ਆਪਾਂ ਇਹਨਾਂ ਨੂੰ ਕੱਢ ਲਾਂਗੇ ਬਾਹਰ, ਗੈਸ ਬੰਦ ਕਰ ਦਿਆਂਗੇ ਕਿਉਂਕਿ ਘਿਓ ਜ਼ਿਆਦਾ ਗਰਮ ਆ, ਆਪਾਂ ਦੂਸਰੀਆਂ ਪਾਵਾਂਗੇ ਫਿਰ ਵਿੱਚ। ਅਤੇ ਹੁਣ ਆਪਾਂ ਇਹਨਾਂ ਨੂੰ ਬਾਹਰ ਕੱਢ ਲੈਂਦੇ ਹਾਂ। ਅਤੇ mawa kachori ਬਣ ਕੇ ਆਪਣੀ ਆ ਤਿਆਰ ਹੋ ਗਈ। ਅਤੇ ਇਸ ਤਰ੍ਹਾਂ ਹੀ ਹੁਣ ਆਪਾਂ ਦੂਸਰੀਆਂ ਤਿਆਰ ਕਰ ਲਾਂਗੇ। ਹੁਣ ਗੈਸ ਆਪਣਾ ਬੰਦ ਆ। ਹੁਣ ਇਹਨੂੰ ਵੀ ਆਪਾਂ ਇਸ ਤਰ੍ਹਾਂ ਕਰਕੇ ਦਬਾ ਦਬਾ ਕੇ ਨਾ ਇਹਨਾਂ ਨੂੰ ਅਤੇ ਵਿੱਚ ਪਾ ਦਿਆਂਗੇ। ਆਪਣੀਆਂ ਜੀ mawa kachori ਤਿਆਰ ਹੋ ਗਈ ਅਤੇ ਆਪਾਂ ਗੈਸ ਬੰਦ ਕਰ ਦਿੰਦੇ ਹਾਂ। ਅਤੇ ਹੁਣ ਆਪਾਂ ਇਹਨਾਂ ਨੂੰ ਬਾਹਰ ਕੱਢ ਲਾਂਗੇ। ਹੁਣ ਆਪਾਂ ਇਹਨਾਂ ਨੂੰ ਸਰਵ ਕਰਾਂਗੇ। ਹੁਣ ਜੀ ਆਪਾਂ ਇਹਨਾਂ ਨੂੰ ਰੱਖ ਲਾਂਗੇ, ਇੱਕ ਰੱਖ ਲਈ ਆਪਾਂ ਪਲੇਟ 'ਚ। ਇਹਨਾਂ ਨੂੰ ਆਪਾਂ ਬਾਅਦ 'ਚ ਸਰਵ ਕਰਾਂਗੇ। ਆਪਾਂ ਇੱਕ ਵਾਰ ਡੈਕੋਰੇਟ ਕਰਦੇ ਇਹਨਾਂ ਦੀ। ਇਹਨਾਂ ਵਾਸਤੇ ਆਪਾਂ ਜੀ ਬਦਾਮ ਅਤੇ ਪਿਸਤੇ ਲਏ ਆ। ਅਤੇ ਇੱਧਰ ਆਪਾਂ ਜਿਹੜੀ ਚਾਸ਼ਨੀ ਬਣਾਈ ਸੀ ਨਾ, ਉਹ ਆਪਾਂ ਬੋਲ 'ਚ ਕੱਢ ਲਈ ਸੀਗੀ। ਆਪਾਂ ਨਾ ਇਹਨੂੰ ਜਦੋਂ ਖਾਣਾ ਹੋਵੇ ਉਦੋਂ ਇਹਦੇ ਵਿਚਾਲੇ ਆਪਾਂ ਨਾ ਸੁਰਾਖ ਕਰਕੇ ਅਤੇ ਆ ਚਾਸ਼ਨੀ ਭਰ ਕੇ ਅਤੇ ਆਪਾਂ ਨਾ ਖਾ ਸਕਦੇ ਹਾਂ। ਇਹਨਾਂ ਨੂੰ ਅਸੀਂ ਥੋੜ੍ਹਾ ਚਿਰ ਬਾਅਦ 'ਚ ਖਾਵਾਂਗੇ। ਅਤੇ ਇਹਦੇ ਉੱਤੇ ਆਪਾਂ ਡੈਕੋਰੇਟ ਕਰ ਦਿੰਦੇ ਹਾਂ। ਆਪਾਂ ਥੋੜ੍ਹੀਆਂ ਜਿਹੀਆਂ ਗੁਲਾਬ ਦੀਆਂ ਪੱਤੀਆਂ ਲੈ ਲਈਆਂ ਅਤੇ ਬਦਾਮ ਅਤੇ ਪਿਸਤੇ, ਇਹਨਾਂ ਨਾਲ ਆਪਾਂ ਗਾਰਨਿਸ਼ ਕਰ ਦਿਆਂਗੇ ਇਹਨਾਂ ਦੀ। ਹੁਣ ਆਪਾਂ ਨਾ ਇਹਨੂੰ ਖਾਵਾਂਗੇ ਅਤੇ ਇਹਦੇ ਆਪਾਂ ਇਸ ਤਰ੍ਹਾਂ ਕਰਕੇ ਨਾ ਵਿਚਾਲੇ ਐਂ ਕਰ ਲਾਂਗੇ ਸੁਰਾਖ। ਬਹੁਤ ਹੀ ਖਸਤਾ ਅਤੇ ਵਧੀਆ ਬਣੀ ਹੈ। ਅਤੇ ਹੁਣ ਆਪਾਂ ਇਹਦੇ ਵਿੱਚ ਆਹ ਚਾਸ਼ਨੀ ਭਰ ਲਾਂਗੇ ਇਸ ਤਰ੍ਹਾਂ ਕਰਕੇ। ਅਤੇ ਇਹਦੇ ਉੱਤੇ ਵੀ ਆਹ ਆਪਾਂ ਕਾਜੂ ਅਤੇ ਬਦਾਮ ਆ ਕਾਜੂ ਨਹੀਂ, ਮਤਲਬ ਪਿਸਤੇ ਤੇ ਬਦਾਮ ਲਾ ਦਿਆਂਗੇ, ਥੋੜ੍ਹੀਆਂ ਗੁਲਾਬ ਦੀਆਂ ਪੱਤੀਆਂ, ਤੇ ਇਸ ਤਰ੍ਹਾਂ ਕਰਕੇ ਆਪਾਂ ਇਹਨਾਂ ਨੂੰ ਖਾ ਸਕਦੇ ਹਾਂ। ਇੱਕ ਨੂੰ ਨਾ ਇੱਕ ਆਦਮੀ ਵਧੀਆ ਖਾ ਸਕਦਾ। ਜਿਹੜੀਆਂ ਜੋਧਪੁਰ ਵਾਲੀਆਂ ਬਹੁਤ ਵੱਡੀਆਂ ਹੁੰਦੀਆਂ, ਉਹ ਖਾਧੀਆਂ ਨਹੀਂ ਜਾਂਦੀਆਂ। ਤੇ ਸਾਡੀ ਵੀਡੀਓ ਤੁਹਾਨੂੰ ਕਿਵੇਂ ਲੱਗੀ? ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।